ਡਾਕਟਰ ਸਾਹਿਬ, ਗਰਮੀ ਦੇ ਵਿੱਚ ਜਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਜੀ?
ਦੇਖੋ, ਗਰਮੀ ਦੇ ਮੌਸਮ ਦੇ ਵਿੱਚ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਫਲ ਸਬਜ਼ੀ ਜਿਹੜੀ ਹੈ ਉਹ ਬਾਹਰ ਜਿੱਦਾਂ ਪਈ ਹੋਵੇ ਤਾਂ ਉਹ ਜਲਦੀ ਜਿੱਦਾਂ ਖਰਾਬ ਹੋ ਜਾਂਦੀ ਹੈ, ਅਤੇ ਸਾਨੂੰ ਕੋਸ਼ਿਸ਼ ਕਰਨਾ ਚਾਹੀਦਾ ਹੈ ਕਿ ਜਿਹੜਾ ਫਰੈਸ਼ਲੀ ਜਿਹੜੇ ਪ੍ਰੀਪੇਅਰਡ ਹੈ ਉਹੀ ਆਪਾਂ, ਜੇ ਫਰੂਟ ਖਾਣਾ ਤਾਂ ਪਹਿਲੇ ਕੱਟਿਆ ਦਾ ਨਾ ਹੋਵੇ, ਉਹ ਮਤਲਬ ਫਰੈਸ਼ ਹੀ ਕੱਟ ਕੇ ਖਾਈਏ, ਤਾਂ ਪੁਰਾਣਾ ਜਿਹੜਾ ਵੇਸਟ ਉਹਨੂੰ ਕਰ ਦਿੱਤਾ ਜਾਏ।
ਡਾਕਟਰ ਸਾਹਿਬ, ਫਾਸਟ ਫੂਡ ਜਿਹੜਾ ਬੱਚੇ ਬਹੁਤ ਜ਼ਿਆਦਾ ਸੇਵਨ ਕਰਦੇ ਆ ਜੀ, ਉਹ ਵੀ ਕਿਤੇ ਨਾ ਕਿਤੇ ਨੁਕਸਾਨਦੇਹ ਹੈ?
ਬਿਲਕੁਲ ਜੀ, ਫਾਸਟ ਫੂਡ ਤਾਂ ਨੁਕਸਾਨ ਕਰਦਾ ਹੀ ਹੈ। ਗਰਮੀ ਦੇ ਵਿੱਚ ਜਿਹੜਾ ਉਹ ਡੀਹਾਈਡਰੇਸ਼ਨ ਹੋਣ ਦੇ ਚਾਂਸਸ ਜ਼ਿਆਦਾ ਰਹਿੰਦੇ ਆ, ਅਤੇ ਇਸ ਕਰਕੇ ਸਾਨੂੰ ਬਿਹਤਰ ਤਾਂ ਇਹੀ ਹੈ ਕਿ ਲਿਕੁਇਡ ਔਰ ਸਾਫ਼ ਸੁਥਰਾ ਜਿਹੜਾ ਖਾਣਾ ਉਹੀ ਖਾਣਾ ਚਾਹੀਦਾ। ਸਟਰੀਟ ਫੂਡ ਜਿੱਦਾਂ ਉਹ ਪ੍ਰਪੇਅਰ ਕਰਨ ਲੱਗਿਆਂ ਵੀ ਉਨੀ ਸਾਵਧਾਨੀ ਨਹੀਂ ਵਰਤਦੇ ਜਿਹੜੇ ਵੈਂਡਰਸ ਹੈਗੇ ਆ, ਅਤੇ ਇਸ ਕਰਕੇ ਕੋਸ਼ਿਸ਼ ਤਾਂ ਇਹੀ ਹੋਣੀ ਚਾਹੀਦੀ ਘਰ ਦਾ ਖਾਣਾ ਖਾਧਾ ਜਾਵੇ ਅਤੇ ਬਾਹਰ ਦਾ ਫੂਡ ਜਿਹੜਾ ਅਵੋਇਡ ਹੀ ਕੀਤਾ ਜਾਵੇ।
ਡਾਕਟਰ ਸਾਹਿਬ, ਜਿਹੜੀ ਅੱਜ ਕੱਲ੍ਹ ਦੇਖਣ ਨੂੰ ਮਿਲ ਰਿਹਾ ਵੀ ਦਸਤ ਤੇ ਉਲਟੀ ਦਾ ਜਿਹੜਾ ਕੇਸ ਬਹੁਤ ਜ਼ਿਆਦਾ ਆ ਰਹੀ ਹੈ ਇਹਦਾ ਵੀ ਕਾਰਨ ਇਹੀ ਅਸੀਂ ਮੰਨਦੇ ਆਪਾਂ?
ਹਾਂਜੀ, ਬਿਲਕੁਲ ਜੀ, ਕਿਉਂਕਿ ਜਿਹੜਾ ਉਹ ਫੂਡ ਪ੍ਰੀਪੇਅਰਡ ਹੁੰਦਾ ਜਿਹੜਾ ਖਾਸ ਕਰਕੇ ਬਾਹਰੋਂ ਤੋਂ, ਇੰਨਾ ਕੋਈ ਉਹ ਹਾਈਜੀਨਿਕ ਨਹੀਂ ਹੁੰਦਾ, ਇਸ ਕਰਕੇ ਜਿਹੜਾ ਇਹ ਚਾਂਸਸ ਵੱਧ ਜਾਂਦੇ ਆ।
ਡਾਕਟਰ ਸਾਹਿਬ, ਕੁਛ ਲੋਕ ਦੇਖੇ ਆ ਵੀ ਉਹ ਦੇਸੀ ਇਲਾਜ ਜਿਹੜੇ ਘਰ ਵਰਤਦੇ ਆ ਜੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਆਪਣਾ ਇਲਾਜ ਜਿਹੜਾ ਉਹ ਟਾਈਮ ਸਿਰ ਜਿੱਦਾਂ ਉਹ ਡਾਕਟਰ ਕੋਲ ਹੀ ਕਰਾਇਆ ਜਾਵੇ, ਕੁਆਲੀਫਾਈਡ ਡਾਕਟਰ ਕੋਲ, ਤਾਂ ਉਹ ਬਿਹਤਰ ਹੁੰਦਾ ਕਿ ਪਹਿਲੇ ਜਿਹੜਾ ਆਪਣੇ ਇਲਾਜ ਦੇ ਵਿੱਚ ਕਈ ਵਾਰੀ ਬਿਮਾਰੀ ਜਿਹੜੀ ਉਹ ਵੱਧ ਜਾਂਦੀ ਹੈ, ਅਤੇ ਇਸ ਕਰਕੇ ਕੋਸ਼ਿਸ਼ ਤਾਂ ਇਹੀ ਹੋਣੀ ਚਾਹੀਦੀ ਹੈ ਕਿ ਸ਼ੁਰੂ 'ਚ ਹੀ ਉਹਨੂੰ ਬਿਮਾਰੀ ਨੂੰ ਪਕੜ ਲਿਆ ਜਾਏ ਔਰ ਇੱਕ ਕੁਆਲੀਫਾਈਡ ਡਾਕਟਰ ਤੋਂ ਹੀ ਆਪਣਾ ਇਲਾਜ ਕਰਾਇਆ ਜਾਏ।
ਡਾਕਟਰ ਸਾਹਿਬ, ਗਲੇ ਦੇ ਵਿੱਚ ਪ੍ਰੋਬਲਮ ਹੋਈ, ਜਿਸ ਤਰ੍ਹਾਂ ਖਾਂਸੀ ਦੇ ਕੇਸ ਵੀ ਇਹ ਅਸੀਂ ਆ ਰਹੇ ਹਾਂ।
ਜੀ, ਅੱਜ ਕੱਲ੍ਹ ਖਾਂਸੀ ਦੇ ਦੁਬਾਰਾ ਫੇਰ ਹੋ ਰਿਹਾ ਹੈ, ਕਿਉਂਕਿ ਜਿੱਦਾਂ ਚੇਂਜਿੰਗ ਵੈਦਰ ਦੇ ਵਿੱਚ ਜਿਹੜਾ ਉਹ ਜਿੱਦਾਂ ਅਸਥਮਾ ਦੇ ਅਟੈਕਸ ਔਰ ਜਿਹੜਾ ਅੱਪਰ ਰੈਸਪੀਰੇਟਰੀ ਇਨਫੈਕਸ਼ਨ ਆ ਉਹ ਵੱਧ ਜਾਂਦਾ ਹੈਗਾ, ਅਤੇ ਉਹ ਇਸ ਕਰਕੇ ਉਹ ਚੇਂਜਿੰਗ ਵੈਦਰ ਦੇ ਵਿੱਚ ਪ੍ਰੋਬਲਮ ਤਾਂ ਆਉਂਦੀ ਹੈ ਜੀ।
ਕਿਸ ਤਰ੍ਹਾਂ ਬਚ ਸਕਦੇ ਇਹ ਤੋਂ ਆਪਾਂ?
ਮੇਨ ਤਾਂ ਇਹੀ ਹੈ ਕਿ ਆਪਣਾ ਮਤਲਬ ਅਰਲੀ ਇਹਦਾ ਟਰੀਟਮੈਂਟ ਹੋਵੇ, ਜਿੱਦਾਂ ਸਟਾਰਟ ਹੁੰਦੀ ਹੈ ਪ੍ਰੋਬਲਮ ਤੇ ਉੱਥੇ ਹੀ ਉਹਨੂੰ ਫੜ ਲਿਆ ਜਾਏ ਤਾਂ ਜ਼ਿਆਦਾ ਬਿਹਤਰ, ਜਲਦੀ ਉਹਦਾ ਹੋਏ ਇਲਾਜ ਜਿਹੜਾ।
ਡਾਕਟਰ ਸਾਹਿਬ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਾਂਗਾ ਕਿ ਹੁਣ ਜਿੱਦਾਂ ਬਾਰਿਸ਼ ਦਾ ਮੌਸਮ ਹੈ ਤੇ ਪਾਣੀ ਵਾਣੀ ਇਕੱਠਾ ਹੋਣ ਦੇ ਚਾਂਸਸ ਹੋਣੇ, ਉਹਦੇ ਨਾਲ ਫਿਰ ਮੱਛਰ ਵਗੈਰਾ ਪੈਦਾ ਹੋਏਗਾ, ਤੇ ਕੋਸ਼ਿਸ਼ ਕਰੀਏ ਕਿ ਆਪਾਂ ਆਪਣੇ ਲਾਗੇ ਛਾਗੇ ਜਿਹੜਾ ਉਹ ਮਤਲਬ ਪਾਣੀ ਨਾ ਇਕੱਠਾ ਹੋਣ ਦਈਏ, ਵੇਸਟ ਜਿਹੜਾ ਵਾਟਰ ਹੈ ਉਹਦਾ ਚੰਗੀ ਤਰ੍ਹਾਂ ਡਿਸਪੋਜ਼ਲ ਹੋਵੇ, ਤੇ ਆਪਣੇ ਕੂਲਰਸ ਵਗੈਰਾ ਉਹ ਵੀ ਆਪਾਂ ਵੀਕਲੀ ਆਪਾਂ ਸਾਫ਼ ਕਰਦੇ ਰਹੀਏ ਤਾਂ ਕਿ ਮੱਛਰ ਨਾ ਪੈਦਾ ਹੋਏ, ਕਿਉਂਕਿ ਅਗਾਂਹ ਫਿਰ ਉਹ ਮੱਛਰ ਦਾ ਜਿਹੜਾ ਉਹ ਬਿਮਾਰੀ ਜਿਹੜੀ ਡੇਂਗੂ ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚਿਕਨਗੁਨੀਆ ਅੱਜ ਕੱਲ੍ਹ ਕਾਫੀ ਆ ਜਾਂਦਾ ਮੌਨਸੂਨ ਵੈਦਰ ਤੋਂ ਬਾਅਦ, ਤੇ ਆਪਾਂ ਇਹ ਹਾਈਜੀਨ ਵਰਤਾਂਗੇ ਤੇ ਆਪਾਂ ਬਚੇ ਰਵਾਂਗੇ।